ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਣੀਆਂ ਪਹਿਲਾਂ ਵਾਲੀਆਂ ਦੋ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਕਿਉਂਕਿ ਆਪਣੀ ਇੱਕ ਵੀਡੀਓ 'ਚ ਹੀ ਤੁਹਾਨੂੰ ਸਾਰੀ ਦੁਨੀਆਦਾਰੀ ਦੀ ਖਬਰ ਮਿਲ ਜਾਂਦੀ ਆ। ਤੇ ਇਸੇ ਤਰ੍ਹਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ, ਜਿਹਨੂੰ ਤੁਸੀਂ ਕਮਲ ਕੌਰ ਕਹਿ ਦਿੰਦੇ ਹੋ, ਇੱਕ ਹੋਰ ਕੁੜੀ ਦੇ ਕਤਲ ਦੀ ਖਬਰ ਸਾਹਮਣੇ ਆਈ ਆ ਤੇ ਨਾਲ ਹੀ ਦੀਪਿਕਾ ਲੁਥਰਾ ਨੂੰ ਵੀ ਮਿਲ ਗਈ ਆ ਪੁਲਿਸ ਵੱਲੋਂ ਸਿਕਿਉਰਿਟੀ। ਤੇ ਨਾਲੇ ਇੱਕ ਹੋਰ ਦੀ ਖਬਰ ਇਹ ਵੀ ਆ ਰਹੀ ਆ ਕਿ ਕੰਚਨ ਕੁਮਾਰੀ ਹਜੇ ਜਿੰਦਾ। ਤੇ ਆਪਾਂ ਹੋਰ ਵੀ ਇਸ ਤਰ੍ਹਾਂ ਦੇ ਕਾਫੀ ਮੁੱਦੇ ਨੇ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਦੇ ਆਂ, ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਬਕ- ਮੈਂ ਮੈਂ ਕੋਈ ਸਿੱਖ ਫੈਮਿਲੀ ਚ ਬਿਲੋਂਗ ਨਹੀਂ ਕਰਦੀ। ਮੈਂ ਹੈ ਹੀ ਸਾਡੇ ਨ- ਮੇਰੇ ਨਾਮ ਦੇ ਮਗਰ ਲੱਗਦਾ ਦੀਪਿਕਾ ਲੁਥਰਾ, ਤੇ ਆਪਾਂ ਕੋਈ ਸਿੱਖ ਫੈਮਿਲੀ ਚੋਂ ਨਹੀਂ ਹੈਗੇ।
ਆਪਾਂ ਹੈ ਹੀ ਹਿੰਦੂ ਫੈਮਿਲੀ 'ਚ ਹੈ ਹੀ ਆਪਾਂ ਹਿੰਦੂ ਫੈਮਿਲੀ 'ਚ। ਪਹਿਲੀ ਗੱਲ ਤੇ ਮੈਂ ਕੋਈ ਆਪਣੇ ਨਾਮ ਦੇ ਵਿੱਚ ਕੋਡ ਨਹੀਂ ਲਗਾਇਆ।
ਦੇਖ ਲਓ, ਚੰਗਾ ਹੀ ਨਾਮ ਰੋਸ਼ਨ ਕਰ ਰਹੀ ਹੈ ਹਿੰਦੂਆਂ ਦਾ। ਆਖੇ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਆ। ਬਈ ਜੇ ਤੂੰ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਆ ਤਾਂ ਫਿਰ ਤੂੰ ਸ਼ਰੇਆਮ ਗੰਦ ਪਾਏਂਗੀ? ਨਾਲੇ ਭਾਈ ਅੰਮ੍ਰਿਤਪਾਲ ਜੀ ਮਹਿਰੋਂ ਨੇ ਇਹ ਗੱਲ ਬੋਲੀ ਆ, ਧਰਮ ਕੋਈ ਵੀ ਹੋਵੇ ਅਸੀਂ ਪੰਜਾਬ 'ਚ ਗੰਦ ਨਹੀਂ ਪੈਣ ਦੇਣਾ। ਓਏ ਨਾਲੇ ਤੂੰ ਸਿੰਘਾਂ ਤੋਂ ਡਾਂਗਾਂ ਤਾਂ ਖਾਣੀਆਂ ਹੀ ਆ, ਇਹੋ ਜਿਹੀ ਬਿਆਨਬਾਜ਼ੀ ਕਰਕੇ ਤੈਨੂੰ ਹਿੰਦੂਆਂ ਨੇ ਵੀ ਝੰਬਣਾ। ਓ ਯਾਰ, ਇਹੋ ਜਿਹੀਆਂ ਇਹਦੀਆਂ ਕਰਤੂਤਾਂ ਕਰਕੇ ਨਾ ਇਹਨੂੰ ਦੁਬਾਰਾ ਫੇਰ ਧਮਕੀ ਮਿਲ ਗਈ ਆ।
ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੋਂ ਇਹ ਧਮਕੀ ਦਿੱਤੀ ਗਈ ਹੈ। ਈਮੇਲ 'ਚ ਪ੍ਰੀਤ ਜੱਟੀ ਦਾ ਸੋਧਾ ਲਗਾਉਣ ਦਾ ਵੀ ਜ਼ਿਕਰ ਕੀਤਾ ਗਿਆ। ਈਮੇਲ 'ਚ ਦੋਹਾਂ ਤੇ ਚੌਵੀ ਘੰਟੇ ਨਜ਼ਰ ਰੱਖੇ ਜਾਣ ਦੀ ਗੱਲ ਕਹੀ ਗਈ ਹੈ। ਦੋਹਾਂ ਨੂੰ ਘਰੋਂ ਸੋਚ ਸਮਝ ਕੇ ਨਿਕਲਣ ਦੀ ਵਾਰਨਿੰਗ ਦਿੱਤੀ ਗਈ ਹੈ।
ਹੋ ਯਾਰ, ਇਹ ਦਾਂਦੂ ਨੇ ਤਾਂ ਮਰਨਾ ਹੀ ਆ, ਨਾਲ ਉਹ ਪ੍ਰੀਤ ਜੱਟੀ ਤਿਤਲੀ ਵਾਲੀ ਕੁੜੀ ਨੂੰ ਵੀ ਲੈ ਕੇ ਬੈਠੂਗੀ। ਉਹ ਯਾਰ, ਪਹਿਲਾਂ ਤਾਂ ਇਹ ਦੋਨੋਂ ਬੜੀਆਂ ਮਾਡਲਾਂ ਬਣਦੀਆਂ ਸੀ, ਹੁਣ ਇੰਨੀ ਜਲਦੀ ਮੋਕ ਵੀ ਮਾਰ ਗਈਆਂ। ਤੇ ਆਹ ਦੇਖੋ, ਦੀਪਿਕਾ ਨੇ ਤਾਂ ਆਪਦਾ ਅਕਾਊਂਟ ਵੀ ਡਿਲੀਟ ਕਰਤਾ।
ਤਾਂ ਦੀਪਿਕਾ ਲੁਥਰਾ ਨੇ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਧਮਕੀਆਂ ਮਿਲਣ ਤੋਂ ਬਾਅਦ ਇਹ ਅਕਾਊਂਟ ਬੰਦ ਕੀਤਾ ਗਿਆ। ਦੀਪਿਕਾ ਨੂੰ ਲਗਾਤਾਰ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਦੇ ਦਰਅਸਲ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਗੱਲ
ਚਲੋ ਸ਼ੁਕਰ ਆ ਇਹਦਾ ਅਕਾਊਂਟ ਬੰਦ ਹੋ ਗਿਆ। ਓਏ ਹੁਣ ਗੰਦ ਤਾਂ ਨਾ ਦੇਖਣ ਨੂੰ ਮਿਲੂਗਾ। ਓ ਯਾਰ, ਮੈਂ ਇੱਕ ਗੱਲ ਤੋਂ ਹੈਰਾਨ ਆ ਵੀ ਇੰਨੀ ਸਿਕਿਉਰਿਟੀ ਤਾਂ ਐਮਐਲਏ ਜਾਂ ਕਿਸੇ ਮੰਤਰੀ ਕੋਲ ਨਹੀਂ ਹੁੰਦੀ ਜਿੰਨੀ ਸਿਕਿਉਰਿਟੀ ਇਹਨੂੰ ਦੇਤੀ ਆ।
ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਹੈ। ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਹੈ। ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ, ਕਿਉਂਕਿ ਇਸ ਵਕਤ ਕਈ ਇਨਫਲੂਐਂਸਰ ਸਹਿਮ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਦੀਪਿਕਾ ਲੂਥਰਾ ਦਾ ਜ਼ਿਕਰ ਕੀਤਾ ਗਿਆ ਸੀ, ਧਮਕੀ ਦਿੱਤੀ ਗਈ ਸੀ, ਥ੍ਰੈਟ ਦਿੱਤੇ ਗਏ।
ਓ ਯਾਰ, ਕਿੰਨੀ ਹੈਰਾਨੀ ਦੀ ਗੱਲ ਆ ਵੀ ਪੰਜਾਬ 'ਚ ਗੰਦ ਪਾਉਣ ਵਾਲਿਆਂ ਨੂੰ ਪੰਜਾਬ ਵੱਲੋਂ ਸਿਕਿਉਰਿਟੀ ਮਿਲ ਗਈ। ਓ ਯਾਰ, ਇਹਨਾਂ ਨੇ ਕਹਿਣਾ ਇਹ ਕੰਮ ਤਾਂ ਵਧੀਆ ਲੋਟ ਆ ਗਿਆ ਵੀ ਨੰਗ ਪੁਣਾ ਦਿਖਾਓ, ਜੇ ਕੋਈ ਜਾਨੋਂ ਮਾਰਨ ਦੀ ਧਮਕੀ ਦੇਵੇ ਤਾਂ ਪੰਜਾਬ ਸਰਕਾਰ ਵੱਲੋਂ ਸਿਕਿਉਰਿਟੀ ਪਾਓ। ਹੁਣ ਨਾਲੇ ਮੈਂ ਉਹ ਪੱਗ ਵਾਲੇ ਸਰਦਾਰ ਵੀਰ ਪੁਲਿਸ ਵਾਲੇ ਤੇ ਹੈਰਾਨ ਆ, ਫੋਨ 'ਚ ਦੇਖੋ ਕਿਵੇਂ ਖੁੱਭਿਆ ਪਿਆ। ਮੈਨੂੰ ਲੱਗਦਾ ਇਹ ਵੀ ਦੀਪਿਕਾ ਲੁਥਰਾ ਦੇ ਵੀਡੀਓ ਦੇਖਦਾ ਪਿਆ।
ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਕਤਲ ਨੂੰ ਹਲੇ ਇੱਕ ਹਫ਼ਤਾ ਵੀ ਪੂਰਾ ਨਹੀਂ ਹੋਇਆ ਔਰ ਇਸ ਦੌਰਾਨ ਦੂਸਰੇ ਕਤਲ ਦੀ ਖਬਰ ਆ ਗਈ ਹੈ। ਦੱਸ ਦਈਏ ਕਿ ਇੱਕ ਇਨਫਲੂਐਂਸਰ ਹੋਰ ਹੈ ਜਿਸ ਦਾ ਕਤਲ ਕੀਤਾ ਗਿਆ ਹੈ, ਜਿਸ ਦੀ ਲਾਸ਼ ਨਹਿਰ ਵਿੱਚੋਂ ਮਿਲੀ ਹੈ। ਤਾਂ ਦੱਸ ਦਈਏ ਕਿ ਸ਼ੀਤਲ ਚੌਧਰੀ ਨਾਂ ਦੀ ਇਸ ਇਨਫਲੂਐਂਸਰ ਦੀ ਲਾਸ਼ ਸੋਨੀਪਤ ਲਾਗਿਓਂ ਮਿਲੀ ਹੈ ਨਹਿਰ ਦੇ ਵਿੱਚੋਂ।
ਦੇਖ ਲਓ, ਇੱਕ ਹੋਰ ਕੁੜੀ ਨੂੰ ਮਾਰ ਦਿੱਤਾ। ਉਹ ਯਾਰ, ਮੈਂ ਸਾਰੀ ਕੁੜੀਆਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਗੰਦ ਪਾਉਣੋਂ ਰਹਿਣ ਦਿਓ, ਵੀ ਸਾਫ ਸੁਥਰਾ ਕੰਟੈਂਟ ਬਣਾਓ। ਜ਼ਰੂਰੀ ਨਹੀਂ ਕਿ ਤੁਹਾਨੂੰ ਸਿੰਘਾਂ ਨੇ ਧਮਕੀ ਦੇਣੀ ਆ, ਜਾਨੋਂ ਮਾਰਨਾ। ਤੁਹਾਡੇ ਨਾਲ ਕੋਈ ਵੀ ਦੁਸ਼ਮਣੀ ਕੱਢ ਸਕਦਾ ਤੇ ਨਾਮ ਸਿੰਘਾਂ ਦਾ ਲਾ ਸਕਦਾ। ਇਸ ਲਈ ਤੁਸੀਂ ਵਧੀਆ ਸੇਫ ਰਹਿਣਾ ਚਾਹੁੰਦੀ ਆ ਤਾਂ ਸਾਫ ਸੁਥਰਾ ਕੰਟੈਂਟ ਬਣਾਓ।
ये बड़ी अच्छी बात कही आप।
ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ, ਕਹਿੰਦੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।
ਦੇਖ ਲਓ ਭਰਾਵੋ, ਹਲੇ ਮਰੀ ਨਹੀਂ, ਹਲੇ ਜਿੰਦਾ। ਹੋ ਇੱਕ ਵਾਰੀ ਤਾਂ ਮੈਨੂੰ ਵੀ ਐਂ ਲੱਗਿਆ ਸੀ, ਪਰ ਪਤਾ ਨਹੀਂ ਇਹ ਖਬਰ ਕੌਣ ਫੈਲਾ ਰਿਹਾ ਝੂਠੀ। ਉਹ ਯਾਰ ਮੈਂ ਸਾਰੀ ਇਨਵੈਸਟੀਗੇਸ਼ਨ ਕੀਤੀ ਆ, ਇਹਦਾ ਮੈਨੂੰ ਪਤਾ ਚੱਲਿਆ ਕਿ ਦੋ ਹਜ਼ਾਰ ਬਾਈ ਦੀ ਵੀਡੀਓ ਆ। ਇਹਨੇ ਇੱਕ ਡਰਾਮਾ ਰਚਿਆ ਸੀ, ਤਿੰਨ ਦਿਨਾਂ ਬਾਅਦ ਫੇਰ ਲਾਈਵ ਹੋ ਗਈ, ਕਹਿੰਦੀ ਮੈਂ ਜਿੰਦਾ। ਉਹ ਯਾਰ ਇਹ ਨਕਲ ਕਰਦੀ ਸੀ ਬਾਲੀਵੁੱਡ ਦੀ ਪੂਨਮ ਪਾਂਡੇ ਦੀ, ਉਹਨੇ ਵੀ ਐਂ ਡਰਾਮਾ ਕੀਤਾ ਸੀ। ਪਰ ਕਈ ਵਾਰੀ ਨਾ ਰੱਬ ਬਹੁਤ ਨੇੜੇ ਹੋ ਕੇ ਸੁਣਦਾ ਹੁੰਦਾ, ਸੇਮ ਉਹੀ ਗੱਲ ਇਹਦੀ ਸੱਚੀ ਹੋ ਗਈ। ਚਲੋ ਜੋ ਇਹਦੇ ਨਾਲ ਹੋਣਾ ਸੀ ਉਹ ਤਾਂ ਗਿਆ ਹੋ, ਹੁਣ ਆਪਾਂ ਬਾਬਾ ਜੀ ਕੋਲੋਂ ਇਹਦੇ ਇੱਕ ਕਰਤੂਤ ਸੁਣਦੇ ਆਂ।
ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ?
ਦੇਖ ਲਓ ਕਿੰਨਾ ਗੰਦ ਪਾਉਂਦੀ ਸੀ, ਤੇ ਫੇਰ ਵੀ ਹਲੇ ਕੀ ਲੋਕੀ ਕਹਿ ਦਿੰਦੇ ਆ ਕਿ ਮਾੜਾ ਹੋਇਆ। ਉਹ ਭਰਾਵੋ, ਆਉਣ ਵਾਲਾ ਮਾਹੌਲ ਨਾ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਸੀ ਜੇ ਇਹਨਾਂ ਨੂੰ ਨਾ ਰੋਕਿਆ ਜਾਂਦਾ। ਯਾਰ ਜੇ ਫੇਰ ਵੀ ਤੁਹਾਨੂੰ ਕਿਸੇ ਨੂੰ ਲੱਗਦਾ ਨਾ ਕਿ ਭਾਈ ਮਹਿਰੋਂ ਜੀ ਗਲਤ ਆ, ਇੱਕ ਵਾਰ ਤੁਸੀਂ ਆਹ ਵੀਡੀਓ ਦੇਖੋ।
ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ। ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਵਾਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ।
ਭਾਈ ਮਹਿਰੋਂ ਸਾਹਿਬ ਕੱਲਾ ਨਾ ਕੰਚਨ ਕੁਮਾਰੀ ਪਿੱਛੇ ਨਹੀਂ ਪਿਆ ਸੀ, ਉਹ ਸਾਰੇ ਮੁੱਦਿਆਂ ਤੇ ਗੱਲ ਕਰਦਾ ਸੀ। ਕਿਸੇ ਧੀ ਦੀ ਗੱਲ ਸੁਣ ਕੇ ਨਾ ਕਿਵੇਂ ਧਾਹਾਂ ਮਾਰ ਕੇ ਰੋਣ ਲੱਗ ਗਿਆ। ਉਹ ਐਵੇਂ ਤਾਂ ਕੋਈ ਆਪਦਾ ਸਕਾ ਨਹੀਂ ਰੋਂਦਾ। ਪਤਾ ਨਹੀਂ ਫੇਰ ਵੀ ਲੋਕੀ ਕਿਉਂ ਲੱਤਾਂ ਖਿੱਚਦੇ ਨੇ। ਐਵੇਂ ਡਿੱਗਦਾ ਢਹਿੰਦਾ ਨਾ ਮੀਕਾ ਵੀ ਆ ਗਿਆ ਬਿਆਨਬਾਜ਼ੀ ਕਰਨ। ਆਹ ਦੇਖੋ,
ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੌੜ ਫਿੱਟੇ ਮੂੰਹ ਤੁਹਾਡਾ। ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ, ਬਹਾਦਰੀ ਕਰਦੇ ਆਏ।
ਆਹ ਦੇਖ ਲਓ ਰੋਡੇ ਭੋਡੇ ਇਹਨੂੰ, ਆਖੇ ਸਾਡਾ ਪੰਜਾਬ। ਓਏ ਪੰਜਾਬ ਚ ਆ ਕੇ ਤੂੰ ਕਦੇ ਬੂਥਾ ਦਿਖਾਇਆ ਵੀ ਐ? ਰਹਿਣਾ ਤੂੰ ਬੰਬੇ ਹੀ ਆ। ਆਖੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ। ਹਾਂ, ਬੜਾ ਤੂੰ ਗੁਰੂਆਂ ਪੀਰਾਂ ਦੇ ਕਹਿਣ ਤੇ ਚੱਲਦਾ ਪਿਆ ਨਾ, ਬੜਾ ਤੂੰ ਦਾੜਾ ਰੱਖ ਰੱਖਿਆ ਬਈ, ਚੋਲਾ ਪਾ ਰੱਖਿਆ ਪੂਰਾ ਸਿੱਖਾਂ ਵਾਲਾ। ਓ ਯਾਰ ਇਹਨੂੰ ਪੰਜਾਬ ਦਾ ਮਾਹੌਲ ਕੀ ਪਤਾ ਹੋਣਾ, ਇਹ ਕਦੇ ਪੰਜਾਬ 'ਚ ਵੜਿਆ ਵੀ ਐ? ਉਹ ਕਹਿੰਦੇ ਆ ਨਾ ਕਿ ਛੱਜ ਤਾਂ ਬੋਲੇ, ਹੁਣ ਛਾਣਨੀ ਵੀ ਬੋਲੇ।
ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ।
ਇੱਕ ਆਹ ਦੇਖ ਲਓ ਤਿੰਨ ਭੈਣਾਂ ਨੂੰ, ਇਹਨਾਂ ਨੇ ਇੰਨਾ ਗੰਦ ਪਾਇਆ ਨਾ, ਉਹ ਐਂ ਸਿਰੇ ਦੀਆਂ ਡਿਫਾਲਟਰ ਨੇ। ਉਹ ਯਾਰ ਇਹਨਾਂ ਤਾਂ ਨਾ ਜੰਮਦੀਆਂ ਦਾ ਗਲਾ ਘੁੱਟਣ ਵਾਲਾ ਸੀ। ਵੈਸੇ ਬਾਬਾ ਜੀ, ਮੰਨ ਲਓ ਜੇ ਇਹਨਾਂ ਨੇ ਵੀ ਦੀਪਿਕਾ ਤਰ੍ਹਾਂ ਸਿਕਿਉਰਿਟੀ ਲੈ ਲਈ, ਜੇ ਇਹਨਾਂ ਨੇ ਫਿਰ ਵੀ ਗੰਦ ਪਾਇਆ ਫੇਰ?
ਵੀ ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਦਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਪੰਜਾਬ 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ।
ਸੁਣ ਲਓ ਸਾਰੀਆਂ ਕੁੜੀਆਂ, ਭਾਵੇਂ ਤੁਸੀਂ ਸਿਕਿਉਰਿਟੀ ਲੈ ਲਓ, ਜੇ ਤੁਸੀਂ ਗੰਦ ਪਾਓਗੇ ਤੁਹਾਡਾ ਹਾਲ ਵੀ ਕੰਚਨ ਕੁਮਾਰੀ ਵਾਲਾ ਹੀ ਹੋਣਾ। ਉਹ ਯਾਰ ਹੋਰ ਗੱਲਾਂ ਛੱਡੋ, ਇੱਧਰ ਨੂਰ ਦੀ ਮੰਮੀ ਨੂੰ ਵੀ ਧਮਕੀ ਮਿਲ ਗਈ, ਦੇਖੋ।
ਬਲੌਗ ਹੈ ਤੇ ਨੂਰ ਦੀ ਮੰਮੀ, ਇਹਨਾਂ ਦਾ ਕੋਈ ਚੈਨਲ ਜਿਹਾ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਵੀ- ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ, ਇਹਨੂੰ ਸਾਡੀ ਵਾਰਨਿੰਗ ਹੈ, ਆਹ ਗੰਦ ਜਿਹਾ ਪਾਉਣਾ ਹਟ ਜਾ, ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹੀਆਂ ਕਰਨੋਂ ਹਟ ਜਾ ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ।
ਲੈ ਬਾਈ, ਨੂਰ ਦੀ ਮੰਮੀ ਨੂੰ ਵੀ ਧਮਕੀ ਮਿਲ ਗਈ, ਜਿਹੜੀ ਮੁੰਡਿਆਂ ਦੀ ਫੇਵਰੇਟ ਸੀ, ਜਿਹਨੇ ਆਪਦੇ ਹੁਸਨ ਨਾਲ ਮੁੰਡਿਆਂ ਨੂੰ ਪਿੱਛੇ ਲਾ ਰੱਖਿਆ ਸੀ। ਤੇ ਇਹੀ ਧਮਕੀ ਮਿਲਣ ਤੋਂ ਬਾਅਦ ਨੂਰ ਦੇ ਡੈਡੀ ਨੇ ਵੀ ਰਿਪਲਾਈ ਕਰਤਾ, ਆਹ ਦੇਖੋ।
ਐ ਸੋਚੋ ਨਿਹੰਗ ਸਿੰਘਾਂ ਨੇ ਦੇਤੀ। ਯਾਰ ਨਿਹੰਗ ਸਿੰਘਾਂ ਨੂੰ ਮਤਲਬ ਲੋਕ ਗੁੰਡੇ ਕਿਉਂ ਸਾਬਿਤ ਕਰਨਾ ਚਾਹੁੰਦੇ ਆ ਵੀ ਇਹ ਗੁੰਡਾ ਰਾਜ ਕਰਦੇ ਆ, ਇਹ ਐਂ ਕਰਦੇ ਆ, ਫਲਾਣਾ ਕਰ। ਉਹ ਯਾਰ ਸਾਡਾ ਭਰਾ ਹੈਗਾ ਉਹ ਵੀ, ਜਿਹਨੇ ਮੈਨੂੰ ਕਹਿਤਾ, ਉਹਨੇ ਕਹਿਤਾ ਤੇ ਮੈਂ ਮੰਨ ਲਿਆ, ਫਿਰ ਕਿੱਡੀ ਕੁ ਗੱਲ ਹੋ ਗਈ। ਲੋਕ ਇਹ ਚੀਜ਼ ਨੂੰ ਐਡਾ ਇਸ਼ੂ ਬਣਾਉਂਦੇ ਆ ਵੀ ਆਹ ਦੇਖੋ ਮਾਫੀ ਮੰਗਵਾਤੀ, ਫਲਾਣਾ ਕਰਤਾ, ਢਿੰਗੜਾ ਕਰਤਾ।
ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਉਹ ਯਾਰ ਇਹ ਵਿੰਗੇ ਜਿਹੇ ਮੂੰਹ ਵਾਲੇ ਚ ਆਕੜ ਹਜੇ ਵੀ ਉਵੇਂ ਆ। ਉਹ ਲੱਗਦਾ ਇਹ ਵੀ ਨਾ ਛਿੱਤਰ ਖਾ ਕੇ ਮਾਫੀਆਂ ਮੰਗੂ ਆ। ਕੋਈ ਨਹੀਂ, ਇਹਦੀ ਮਾਫੀਨਾਮੇ ਦੀ ਵੀਡੀਓ ਵੀ ਬਹੁਤ ਜਲਦੀ ਆਉਣ ਵਾਲੀ ਆ। ਉਹ ਯਾਰ ਚਲੋ ਬਾਕੀ ਗੱਲਾਂ ਛੱਡੋ, ਮੈਂ ਸੋਨੂ ਸੀਤੋ ਤੇ ਹੈਰਾਨ ਆ। ਉਹ ਯਾਰ ਉਹ ਤੋਂ ਐਡਾ ਕੀ ਗੁਨਾਹ ਹੋ ਗਿਆ? ਕੱਲ ਤਾਂ ਹਲੇ ਮਾਫੀ ਮੰਗ ਕੇ ਹਟਿਆ, ਦੁਬਾਰਾ ਫੇਰ ਮਾਫੀ ਦੀ ਵੀਡੀਓ ਪਾਈ ਜਾਂਦਾ।
ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਇਹ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਦੇ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਦਾ ਬਾਬਾ ਜੀ।
ਲੈ ਸੁਣ ਲਓ, ਆਖੇ ਬਾਬਾ ਜੀ ਸੋਨੂੰ ਬੋਲਣ ਡਿਆ। ਉਹ ਸਾਲਿਆ ਤੂੰ ਕਿਹੜਾ ਬਾਬਾ ਜੀ ਨਾਲ ਫੋਨ ਤੇ ਗੱਲ ਕਰੀ ਜਾਂਦਾ? ਆਖੇ ਸਜ਼ਾ ਦੇਣੀ ਆ ਦੇ ਸਕਦੇ ਹੋ। ਬਾਬਾ ਜੀ ਤੁਹਾਡੇ ਅੱਗੇ ਬੇਨਤੀ ਆ, ਪਹਿਲਾਂ ਸੋਨੂੰ ਦਾ ਹੀ ਗਲਾ ਘੁੱਟੋ, ਇਹਦੇ ਗਾਣੇ ਸੁਣ ਸੁਣ ਕੇ ਸਾਡੇ ਵੀ ਕੰਨਾਂ 'ਚੋਂ ਖੂਨ ਆਉਣ ਲੱਗ ਗਿਆ। ਉਹ ਯਾਰ ਹਲੇ ਤੱਕ ਕਿਸੇ ਹੋਰ ਨੇ ਤਾਂ ਮਾਫੀਆਂ ਮੰਗੀਆਂ ਨਹੀਂ, ਇਹਨੇ ਮਾਫੀਆਂ ਦੀ ਨੇਰੀ ਲਿਆ ਰੱਖੀ ਆ। ਪਤਾ ਨਹੀਂ ਐਡਾ ਨੇ ਕੀ ਕਾਰਨਾਮਾ ਕਰ ਰੱਖਿਆ। ਹੋ ਯਾਰ ਇਹਦੇ ਬਾਰੇ ਤਾਂ ਹਲੇ ਕੋਈ ਗੱਲਬਾਤ ਵੀ ਨਹੀਂ ਹੋਈ, ਨਾ ਇਹਦਾ ਕਿਤੇ ਨਾਮ ਆਇਆ ਤੇ ਇਹਨੂੰ ਘਰੇ ਬੈਠੇ ਨੂੰ ਲੂਜ ਮੋਸ਼ਨ ਲੱਗੇ ਪਏ ਆ। ਉਹ ਯਾਰ ਜਿਹੜੇ ਹਿਸਾਬ ਨਾਲ ਇਹ ਮਾਫੀਆਂ ਤੇ ਮਾਫੀਆਂ ਮੰਗੀ ਜਾਂਦਾ ਨਾ, ਮੈਨੂੰ ਲੱਗਦਾ ਇਹਨੂੰ ਕੋਈ ਵੱਡਾ ਹੀ ਕਾਰਾ ਕਰ ਰੱਖਿਆ। ਹੋ ਯਾਰ ਮੈਂ ਕਹਿਣਾ ਨਾ ਇੱਕ ਵਾਰੀ ਇਹਦੀ ਪੁਲਿਸ ਕੋਲੋਂ ਕਾਰਵਾਈ ਕਰਵਾਓ ਤੇ ਸੋਨੂੰ ਦੇ ਪਾਸੇ ਕਟਵਾਓ।